ਆ ਵੀ ਪਾਲਿਆ ਛਾ ਵੀ ਪਾਲਿਆ ਆਪਣੇ دیਵਾਨਿਆਂ ਦਾ ਦਿਲ ਲਵਾ ਵੀ ਪਾਲਿਆ ਕਮਾਲਪੁਰੇ ਵਿੱਚ ਆ ਕੇ ਜਲਵਾ ਦਿਖਾ ਵੀ ਪਾਲਿਆ ਇੰਦਰਪਾਲ ਨਾਲ ਯਾਰੀ ਪਗਾ ਵੀ ਪਾਲਿਆ ਆ ਵੀ ਪਾਲਿਆ ਛਾ ਵੀ ਪਾਲਿਆ ਜਿਹੜੇ-ਜਿਹੜੇ ਜਲਾਲਪੁਰੇ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਇੰਦਰਪਾਲ ਦੇ ਨਾਲ ਯਾਰੀ ਹੈ ਜਲਾਲਪੁਰ ਦੀ ਧਰਤੀ ਇਹ ਦੁਨੀਆ ਦਾ ਟਾਪਰ ਹੈ ਇਹ ਦੁਨੀਆ ਦਾ ਬ੍ਰਾਂਡਡ ਹੈ ਇਹੋ ਜੇ ਮੱਲ ਨਿਤ ਨਿਤ ਨਹੀਂ ਮਾਵਾ ਜੰਮਦੀ ਐ ਇਹੋ ਜੇ ਮੱਲ ਨਿਤ ਨਿਤ ਨਹੀਂ ਮਾਵਾ ਜੰਮਦੀ ਐ ਕਿ ਜਲਾਲਪੁਰ ਦਾ ਪਾਲਾ ਮੜਿਆਂ ਦਾ ਝਾਫਾ ਏ ਪੁੱਠੇ ਸਿੱਧੇ ਦਾ ਮਾਰ ਚਾੜ ਦਾ ਕਿਟਾਪਾ ਏ ਬੋਟੇ ਬਾਈ ਕਰਦੇ ਗੱਲ ਯਾਰ ਚਾੜ ਦਾ ਕਿਟਾਪਾ ਏ ਕਮਾਲਪੁਰੇ ਵਿੱਚ ਜਲਾਲਪੁਰੀਆ ਪਾਲਾ ਇੱਕ ਵਾਰੀ ਦੱਸਿਓ ਕਿੰਨਾ ਪਿਆਰ ਆ ਮੇਲਾ ਗੁਵਿੰਦਾ ਦੁਨੀਆ ਦਾ ਸਤਾਰ ਲੰਮੀ ਪਾਰੀ ਦਾ ਘੋੜਾ ਜੇ ਕਹਿ ਲਈਏ ਜਿਵੇਂ ਅਮਨ ਨੇ ਕਿਹਾ ਵੀ ਨਿਤ ਮਾਵਾ ਪੁੱਤ ਨਹੀਂ ਜਾਂਦੀਆਂ ਵਾਹ ਕਾਂਗੇ ਵਾਲਿਆ ਪਿਆਰ ਵੀ ਬੜਾ ਹੈ ਸੇਵਾ ਰਾਣਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਲੰਬੜ ਕੋਚ ਜੀ ਆਏ ਨੇ ਬੱਗੇ ਪਿੰਡ ਦੇ ਦੁੱਲੇ ਦਾ ਅਮਰੀਕਾ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇਹ ਪਹਿਲੀਆਂ ਤੋਂ ਭਰਾਏ ਸਾਡੇ ਕੁਲਵੰਤ ਕੋਚ ਜੋਗੇ ਵਾਲੀਏ ਨੇ ਦੇਬੇ ਪੰਡਾਲ ਦੇ ਦਰਸ਼ਨ ਕਰਵਾਏ ਦੇਬੇ ਪੰਡਾਲ ਦੀ ਬਦੌਲਤ ਕਹਿੰਦੇ ਜਲਾਲਪੁਰੀਏ ਪਾਲੇ ਨਾਲ ਪਿਆਰ ਬਣਿਆ ਜਦੋਂ ਪਾਲਾ ਅਮਰੀਕਾ ਵਿੱਚ ਰਹਿੰਦਾ ਤੇ ਇੱਕ ਦੋ ਮਹੀਨਿਆਂ ਬਾਅਦ ਕਹਿੰਦੇ ਕਿ ਸਟੂਲ ਵੀਜੀ ਐ ਪਰ ਹਾਲਚਾਲ ਅਮਨੇ ਦੋ ਕਮਹੀਨਿਆਂ ਬਾਅਦ ਵੀ ਕਿੱਦਾਂ ਤੂੰ ਸਾਡਾ ਪੁਰਾਣਾ ਯਾਰ ਹੈ ਸਾਡਾ ਪੁਰਾਣਾ ਭਰਾ ਜਲਾਲਪੁਰੀਆ ਪਾਲਾ ਯਾਰੀਆਂ ਨਮਾਉਣੀਆਂ ਜਾਣਦਾ ਹੈ ਯਾਰੀਆਂ ਲਾਉਣੀਆਂ ਜਾਣਦਾ ਹੈ ਮੈਂ ਵਿਸ਼ੇਸ਼ ਤੌਰ ਤੇ ਜਲਾਲਪੁਰੀਏ ਪਾਲੇ ਭਰਾ ਦਾ ਬੱਗੇਪਿੰਡ ਦੇ ਦੁੱਲੇ ਦਾ ਸੇਵੇ ਰਾਣੇ ਜੀ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਇੱਕ ਰੇਡਰ ਮੈਦਾਨ ਦੇ ਵਿੱਚ ਬੂਟੇ ਬਾਈ ਉਹ ਆਇਆ ਹੈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕੈਂਚੀਆਂ ਬਾੜ ਦਿੰਦਾ ਹੈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਐਨ ਫੜੇ ਜਫੇ ਤੋਂ ਛੁੱਟ ਜਾਂਦਾ ਹੈ ਆਲਮਗੀਰ ਦੀ ਧਰਤੀ ਦਾ ਜਸ਼ਨ ਆਇਆ ਜਸ਼ਨ ਨੇ ਵੀ ਅੱਜ ਗੱਲ ਸਿਰੇ ਲਾਉਣੀ ਹੈ ਮੇਰੇ ਵੀਰੋ ਆ ਨੌਜਨ